ਗੱਲ Senate ਦੀ ਕਰਦੇ ਹਾਂ। Senate ਤੇ syndicate ਦੇ ਮੁੱਦੇ ਤੇ ਹੁਣ ਕਿਸਾਨਾਂ ਨੇ ਵੀ ਮੋਰਚਾ ਖੋਲ ਦਿੱਤਾ ਹੈ। ਵਿਦਿਆਰਥੀਆਂ ਦੇ ਸਮਰਥਨ ਦੇ ਮੁੱਦੇ ਤੇ ਹੁਣ ਕਿਸਾਨਾਂ ਨੇ ਮੋਰਚਾ ਖੋਲ ਦਿੱਤਾ ਹੈ। ਕਿਸਾਨਾਂ ਨੇ ਮੋਰਚਾ ਖੋਲ ਦਿੱਤਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਵਿਦਿਆਰਥੀਆਂ ਦਾ ਅਗਲਾ ਜੋ ਵੀ ਕਦਮ ਹੋਵੇਗਾ, ਅਸੀਂ ਵਿਦਿਆਰਥੀਆਂ ਦੇ ਨਾਲ ਖੜੇ ਹਾਂ। ਹਾਲ ਹੀ ਦੇ ਵਿੱਚ ਜਿਹੜਾ ਹੈਗਾ ਇੱਕ ਡੈਲੀਗੇਟ ਦੇ ਵੱਲੋਂ ਰਾਜਪਾਲ ਦੇ ਨਾਲ ਵੀ ਮੁਲਾਕਾਤ ਕੀਤੀ ਗਈ, ਇੱਕ ਵਫਦ ਦੇ ਵੱਲੋਂ ਰਾਜਪਾਲ ਨਾਲ ਮੁਲਾਕਾਤ ਕੀਤੀ ਗਈ ਹੈ। ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਅਜਿਹੀ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਸਾਡੇ ਨਾਲ ਮਨਜੋਤ, ਸਾਡੇ ਸਹਿਯੋਗੀ PU ਤੋਂ ਲਾਈਵ ਜੁੜੇ ਨੇ। ਮਨਜੋਤ, ਹੁਣ ਕਿਸਾਨਾਂ ਦਾ ਵੀ ਵਿਦਿਆਰਥੀਆਂ ਨੂੰ ਸਮਰਥਨ ਮਿਲ ਚੁੱਕਿਆ ਹੈ। ਕਿਸਾਨ ਕਹਿ ਰਹੇ ਨੇ ਜੋ ਵਿਦਿਆਰਥੀਆਂ ਦਾ ਅਗਲਾ ਕਦਮ ਹੋਵੇਗਾ ਅਸੀਂ ਨਾਲ ਖੜੇ ਹਾਂ। ਕੀ ਕੁਝ ਜਾਣਕਾਰੀ?
ਦੇਖੋ ਮਨਪ੍ਰੀਤ, ਕਿਉਂਕਿ ਜਿਸ ਤਰੀਕੇ ਨਾਲ ਪ੍ਰਦਰਸ਼ਨ ਲਗਾਤਾਰ ਜਾਰੀ ਸੀਗਾ ਔਰ ਹੁਣ ਵੀ ਸ਼ਰਮਾ ਕਹੂੰਗਾ ਅਗਰ ਜ਼ਰੂਰ ਦਿਖਾਵੇ, ਕਿਉਂਕਿ ਵੱਖ-ਵੱਖ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ।
ਨਾਲ ਵਿਦਿਆਰਥੀਆਂ ਦਾ ਸਹਿਯੋਗ ਜਿਹੜਾ ਉਹ ਕਰਨ ਦਾ ਸਿੱਧੇ ਤੌਰ ਦੇ ਉੱਪਰ ਐਲਾਨ ਕੀਤਾ ਹੈ ਕਿ ਜਦੋਂ ਵੀ ਕਿਸੇ ਜਗ੍ਹਾ ਦੇ ਉੱਪਰ ਵਿਦਿਆਰਥੀਆਂ ਨੂੰ ਜ਼ਰੂਰਤ ਹੈ ਤਾਂ ਉਹ ਕਿਸਾਨ ਜਿਹੜੇ ਨੇ ਉਹ ਬਿਲਕੁਲ ਨਾਲ ਖੜੇ ਨੇ, ਕਿਉਂਕਿ ਇਹ ਹੁਣ ਜਿਹੜੀ ਲੜਾਈ ਹੈ ਇਹ ਪੂਰੇ ਪੰਜਾਬ ਦੀ ਬਣਦੀ ਜਾ ਰਹੀ ਹੈ। ਔਰ ਇਸੇ ਨਾਲ ਦੀ ਨਾਲ ਇਹ ਦੱਸਦੀ ਕਿ ਸੋਕੂ ਤੋਂ, ਐਸਓਆਈ ਤੋਂ ਔਰ ਨਾਲ ਦੀ ਨਾਲ ਐਨਐਸਯੂਆਈ ਤੋਂ ਇੱਕ ਜਿਹੜੇ ਜਨਰਲ ਸੈਕਟਰੀ ਸੀਗੇ ਅਭਿਸ਼ੇਕ ਨਾਗਰ, ਜਿਹੜੇ ਪਿਛਲੇ ਦਿਨੀ ਮਰਨ ਵਰਤੇ ਭੁੱਖ ਹੜਤਾਲ ਦੇ ਉੱਪਰ ਬੈਠੇ ਹੋਏ ਸੀਗੇ, ਹਸਪਤਾਲ ਤੋਂ ਸਿੱਧੇ ਤੌਰ ਦੇ ਉੱਪਰ ਹੁਣ ਹਸਪਤਾਲੋਂ ਡਿਸਚਾਰਜ ਹੋ ਕੇ ਯੂਨੀਵਰਸਿਟੀ ਪਹੁੰਚੇ। ਤਾਂ ਅਭਿਸ਼ੇਕ, ਇੱਕ ਜੇ ਤਾਂ ਤੁਸੀਂ ਜਿੱਤ ਲਈ ਤਾਂ ਅਗਲੀ ਰਣਨੀਤੀ ਕਿਸ ਤਰੀਕੇ ਦੇ ਨਾਲ ਬਣਾਉਣ ਦੀ ਤਿਆਰੀ ਹੈਗੀ ਹੈ ਹੁਣ, ਕਿਉਂਕਿ ਜੋ ਸਥਿਤੀ ਬਣੀ ਕੱਲ ਦੋ ਨੋਟੀਫਿਕੇਸ਼ਨ ਜਾਰੀ ਵੀ ਕੀਤੀ ਹੈ?
वो हमारी एक छोटी लड़ाई थी, हमने जीत ली, लेकिन अभी हमारी जंग बाकी है। ये जंग हम बड़े लेवल पे लड़ने जा रहे हैं और पंजाब यूनिवर्सिटी बचाओ मोर्चा जो हमारी यूनिवर्सिटी ने बनाया है, सभी ने मिलकर बनाया है, तो हमारी वो जिम्मेदारी लगाएगा। जैसे वो कहेंगे हम उसके तौर पे अपनी ड्यूटी निभाएंगे। मैं अभी हॉस्पिटल से भी सीधा डिस्चार्ज होकर अभी सीधा मैं धरने पे पहुंचा हूँ और मुझे बड़ी खुशी हुई इस धरने पे आकर। मैं हॉस्पिटल में जब 2 दिन से था, मेरा मन नहीं लग रहा था। यहाँ आके जब मैंने इतनी बड़ी संख्या में लोग देखे, इतना जन सैलाब देखा, जो इतना समर्थन हो रहा है हमारे लिए, हमारे हकों के लिए, तो देख के बड़ा मेरा दिल खुश हुआ। अभी हमारी एक जंग बाकी है, ये जंग हम सब मिलके लड़ेंगे और जरूर जीतेंगे।
ਬਿਲਕੁਲ। ਤਾਂ ਹਰਕਮਲ, ਜਿਸ ਤਰੀਕੇ ਦੇ ਨਾਲ ਤੁਸੀਂ ਐਸਓਆਈ ਵੱਲੋਂ ਰਿਪਰੈਜ਼ੈਂਟ ਕਰ ਰਹੇ ਹੋ ਸਾਰਾ ਕੁਝ, ਤਾਂ ਹੁਣ ਅੱਗੇ ਦੀ ਤਸਵੀਰ ਕੀ ਨਜ਼ਰ ਆਉਂਦੀ ਹੈ? ਕਿਉਂਕਿ 7 ਤਰੀਕ ਦਾ ਪ੍ਰੋਗਰਾਮ ਜਿਹੜਾ ਮੀਟਿੰਗ ਦਾ ਕੱਲ੍ਹ ਦਾ, 10 ਤਰੀਕ ਨੂੰ ਸਭ ਤੋਂ ਵੱਡਾ ਐਲਾਨ ਕੀਤਾ ਵੀ ਵੱਡਾ ਇਕੱਠ ਪੰਜਾਬ ਤੋਂ ਕਰਨਾ ਹੈ, ਤਾਂ ਲੋਕਾਂ ਦਾ, ਜਥੇਬੰਦੀਆਂ ਦਾ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਹੈ?
ਮੈਂ ਕਹਿੰਦਾ ਕਿ
ਮੈਂ ਕਹਿੰਦਾ ਕਿ ਇਹ ਸੋਸ਼ਲ ਮੀਡੀਆ ਰਾਹੀਂ ਕੋਨੇ-ਕੋਨੇ 'ਚ ਬੈਠੇ ਪੰਜਾਬੀ, ਕੋਨੇ-ਕੋਨੇ 'ਚ ਬੈਠੇ ਸਟੂਡੈਂਟ ਦੇ ਤੱਕ ਗੱਲ ਪਹੁੰਚ ਰਹੀ ਹੈ ਕਿ ਕੱਲ੍ਹ ਤੇ 7 ਤਰੀਕ ਨੂੰ 1 ਵਜੇ ਮੀਟਿੰਗ ਸੱਦੀ ਆ। ਬਹੁਤ ਜ਼ਿਆਦਾ ਹੁੰਗਾਰਾ ਨਿਹੰਗ ਸਿੰਘ ਜਥੇਬੰਦੀਆਂ ਤੋਂ, ਅਧਿਆਪਕ ਜਥੇਬੰਦੀਆਂ ਤੋਂ, ਕਿਸਾਨ ਜਥੇਬੰਦੀਆਂ ਤੋਂ, ਵਿਦਿਆਰਥੀਆਂ ਦੀ ਵੱਖਰੀ ਵੱਖਰੀ ਵਿੰਗਾਂ ਤੋਂ ਜਿਹੜਾ ਹੁੰਗਾਰਾ ਮਿਲਣ ਡਿਆ ਕਿ ਕੱਲ੍ਹ ਮੀਟਿੰਗ ਤੇ ਵੀ ਪਹੁੰਚਣਗੇ, 10 ਤਰੀਕ ਨੂੰ ਉਹ ਸਭ ਤੋਂ ਵੱਡਾ ਇਕੱਠ ਲਿਆਉਣਗੇ। ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸ ਦੇਣਾ ਚਾਹੁੰਦਾ ਕਿ ਕੇਂਦਰ ਨੂੰ ਜੋ ਦੇਸ਼ 'ਚ ਕਿਤੇ ਭੁੱਖਮਰੀ ਮਰੀ ਸੀਗੀ, ਉਦੋਂ ਪੰਜਾਬ ਸੀਗਾ ਅੱਗੇ। ਜੇ ਕਿਤੇ ਕੁਰਬਾਨੀਆਂ ਦੇਣ ਦੀ ਵਾਰੀ ਆਵੇ, ਉਦੋਂ ਪੰਜਾਬ ਆ। ਜੇ ਕਿਤੇ ਫਸਲ ਦੀ ਵਾਰੀ ਆਵੇ, ਕਿਸੇ ਨੂੰ ਅਨਾਜ ਚਾਹੀਦਾ ਹੋਵੇ ਤੇ ਪੰਜਾਬ ਆ। ਤੇ ਜਦੋਂ ਪੰਜਾਬ ਦੀ ਗੱਲ ਕਰਨੀ ਆ, ਉਦੋਂ ਇਹ ਸੁੱਤੀਆਂ ਰਹਿ ਜਾਂਦੀਆਂ ਸਰਕਾਰਾਂ ਸੈਂਟਰ ਦੀਆਂ, ਠੀਕ ਆ ਕਿ ਨਹੀਂ? ਇਹ ਸਾਡੇ ਪੰਜਾਬ ਯੂਨੀਵਰਸਿਟੀ ਜਿਹੜੀ ਆ, ਇਹ ਸਾਡੇ ਸਾਂਝੇ ਪੰਜਾਬ ਦੀ ਨਿਸ਼ਾਨੀ ਆ, ਸਾਡੇ ਚੰਡੀਗੜ੍ਹ ਦਾ ਦਾਅਵਾ ਰੱਖਣ ਵਾਲੀ ਨਿਸ਼ਾਨੀ ਆ।
ਬਿਲਕੁਲ, ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਅੱਗੇ ਵੀ ਤਸਵੀਰ ਦਿਖਾਵੇ ਔਰ ਨਾਲ ਦੀ ਨਾਲ ਮਨਪ੍ਰੀਤ, ਅਸੀਂ ਦੱਸ ਦਿੰਦੇ ਹਾਂ ਵੀ ਇੱਥੇ ਬੀਕੇਯੂ ਰਾਜੇਵਾਲ ਤੋਂ ਬੀਕੇਯੂ ਡੱਲੇਵਾਲ ਸਮੇਤ ਤਮਾਮ ਕਿਸਾਨ ਆਗੂ ਜਿਹੜੇ ਨੇ ਉਹ ਹੁਣ ਵੀ ਇੱਥੇ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ ਔਰ ਉਸ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੀ ਜ਼ਰੂਰ ਇਸ ਜਗ੍ਹਾ ਦੇ ਉੱਪਰ ਦਿਖਾ ਦਿੰਦੇ ਹਾਂ, ਕਿਉਂਕਿ ਜਿੱਥੋਂ ਤੱਕ ਸਮਰਥਨ ਜਿਹੜਾ ਉਹ ਕਿਸਾਨਾਂ ਦਾ ਕਿਹਾ ਗਿਆ ਕਿ ਸਮਰਥਨ ਜਿਹੜਾ ਉਹ ਦਿੱਤਾ ਜਾਣਾ, ਪਰ ਇਸ ਦੇ ਨਾਲ ਨਾਲ ਜਿੱਥੇ ਤੱਕ ਵੀ ਜਿਹੜੀ ਤਸਵੀਰ ਹੈ, ਕਿਉਂਕਿ ਇਹ ਕੇਵਲ ਵਿਦਿਆਰਥੀਆਂ ਦੀ ਲੜਾਈ ਹੀ ਨਹੀਂ ਬਲਕਿ ਪੂਰੇ ਪੰਜਾਬ ਦੀ ਲੜਾਈ ਜਿਹੜੀ ਹੈ ਉਹ ਬਣਦੀ ਜਾ ਰਹੀ ਹੈ ਔਰ ਤਮਾਮ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚ ਕੇ ਇਸ ਚੀਜ਼ ਦਾ ਸਮਰਥਨ ਜਿਹੜਾ ਉਹ ਵੀ ਜ਼ਰੂਰ ਕਰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਕਿਉਂਕਿ ਕੱਲ੍ਹ ਦਾ ਵੀ ਐਲਾਨ ਕੀਤਾ ਵੀ ਕੱਲ੍ਹ 7 ਤਰੀਕ ਦਾ ਜਿਹੜਾ ਪ੍ਰੋਗਰਾਮ ਹੈ ਉਸ ਦੇ ਵਿੱਚ ਵੀ ਬੀਕੇਯੂ ਰਾਜੇਵਾਲ ਤੋਂ, ਬੀਕੇਯੂ ਡੱਲੇਵਾਲ ਤੋਂ ਔਰ ਇਸ ਤੋਂ ਇਲਾਵਾ ਬਾਕੀ ਜਿਹੜੀਆਂ ਜਥੇਬੰਦੀਆਂ ਨੇ, ਯਾਨੀ ਕਿ ਐਸਕੇਐਮ ਤੋਂ, ਉਸ ਤੋਂ ਇਲਾਵਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿਹੜੀ ਹੈ ਉਹ ਵੀ ਉਚੇਚੇ ਤੌਰ ਦੇ ਉੱਪਰ ਪਹੁੰਚ ਰਹੀ ਔਰ ਇਸ ਲੜਾਈ ਜਿਹੜੀ ਹੈ ਇਸ ਨੂੰ ਛੋਟੀ ਤੋਂ ਵੱਡੀ ਕਿਸ ਤਰੀਕੇ ਨਾਲ ਬਣਾਉਣਾ ਹੈ, ਕਿਉਂਕਿ ਇਹ ਯੂਨੀਵਰਸਿਟੀ ਦੇ ਤੌਰ ਦੇ ਉੱਪਰ ਵੀ ਦੇਖਿਆ ਜਾ ਰਿਹਾ ਔਰ ਪੰਜਾਬ ਦੇ ਤੌਰ ਦੇ ਉੱਪਰ ਵੀ ਦੇਖਿਆ ਜਾ ਰਿਹਾ, ਕਿਉਂਕਿ Senate ਚੋਣਾਂ ਨੂੰ ਬਹਾਲ ਕਰਨ ਦਾ ਮੁੱਦਾ ਜਿਹੜਾ ਹੈ ਔਰ ਜਿਹੜੀ ਕੱਲ੍ਹ ਸ਼ਰਾਰਤ ਕੀਤੀ ਗਈ ਕੇਂਦਰ ਵੱਲੋਂ, ਜੋ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਪਹਿਲਾਂ ਨੋਟੀਫਿਕੇਸ਼ਨ ਜਿਹੜਾ ਰੱਦ ਦਾ ਜਾਰੀ ਕੀਤਾ ਗਿਆ ਔਰ ਉਸ ਤੋਂ ਕੁਝ ਸਮੇਂ ਬਾਅਦ ਹੀ, ਯਾਨੀ ਕਿ ਕੁਝ ਮਿੰਟਾਂ ਬਾਅਦ ਹੀ ਫਿਰ ਤੋਂ ਬਹਾਲੀ ਦਾ ਕਰ ਦਿੱਤਾ ਗਿਆ। ਤਾਂ ਇਹ ਇੱਕ ਤਰ੍ਹਾਂ ਦੀ ਤਸਵੀਰ ਜਿਹੜੀ ਹੈ ਵਿਦਿਆਰਥੀਆਂ ਦਾ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਜਿਹੜੀ ਸੀਗੀ। ਤਾਂ ਹੁਣ ਇਹ ਕੋਝੀ ਚਾਲ ਨੂੰ ਕਿਸ ਤਰੀਕੇ ਦੇ ਨਾਲ ਵਿਦਿਆਰਥੀਆਂ ਨੇ ਅਪਣਾਉਣਾ ਹੈ ਔਰ ਇਸ ਦੇ ਨਾਲ ਪੰਜਾਬ ਦੇ ਲੋਕ ਵੀ ਆਪ ਮੁਹਾਰੇ ਹੋ ਕੇ ਅੱਗੇ ਆਉਣ, ਤਾਂ ਕਿਸਾਨ, ਵਿਦਿਆਰਥੀ ਔਰ ਬਾਕੀ ਪੋਲੀਟੀਕਲ ਪਾਰਟੀਆਂ, ਕਿਉਂਕਿ ਇੱਥੇ ਇਹ ਦੱਸ ਦਈਏ ਕਿ ਕੱਲ ਵੀ ਸ਼੍ਰੋਮਣੀ ਅਕਾਲੀ ਦਲ ਦਾ
ਮਨਜੋਤ, ਠੀਕ ਹੈ, ਕਿਸਾਨ ਵੀ ਪਹੁੰਚੇ ਹੋਏ ਨੇ, ਜੇ ਕਿਸਾਨਾਂ ਦੇ ਨਾਲ ਗੱਲਬਾਤ ਹੋ ਸਕੇ ਕਿ ਇਸ ਪੂਰੇ ਮਾਮਲੇ ਨੂੰ ਕਿਵੇਂ ਦੇਖ ਰਹੇ ਨੇ, ਵਿਦਿਆਰਥੀਆਂ ਨਾਲ ਕਿੱਥੋਂ ਤੱਕ ਉਹ ਅੱਗੇ ਸਹਿਯੋਗ ਦੇਣਗੇ, ਜੇ ਕਿਸਾਨਾਂ ਨਾਲ ਗੱਲਬਾਤ ਹੋ ਸਕੇ।
ਜੀ, ਮੈਂ ਬਿਲਕੁਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਅਸੀਂ ਜ਼ਰੂਰ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਰਹਿਣ ਵਾਲੀ ਇਹ ਪੂਰੀ ਚੀਜ਼ ਹੈ, ਕਿਉਂਕਿ ਜਿਹੜੇ ਐਸਕੇਐਮ ਦੇ ਆਗੂ ਨੇ ਉਹ ਕਿਸ ਤਰੀਕੇ ਦੇ ਨਾਲ ਅੱਗੇ ਰਹਿਣ ਵਾਲੇ ਨੇ ਔਰ ਨਾਲ ਦੀ ਨਾਲ ਵੀ ਪੂਰੀ ਤਿਆਰੀ ਉਹਨਾਂ ਦੀ ਕਿਸ ਤਰੀਕੇ ਦੇ ਨਾਲ, ਕਿਉਂਕਿ ਇਹ ਹਰੇਕ ਐਂਗਲ ਜਿਹੜਾ ਹੈ ਇਸ ਦੇ ਨਾਲ ਵੀ ਜੋੜ ਕੇ ਦੇਖ ਰਹੇ ਨੇ ਵਿਦਿਆਰਥੀ। ਔਰ ਇਸ ਦੇ ਨਾਲ ਨਾਲ ਇਹ ਜ਼ਿਕਰ ਕਰ ਲਈਏ ਤਾਂ ਵੱਖ-ਵੱਖ ਤਰ੍ਹਾਂ ਦੇ ਨਾਲ ਜੇ ਕਿਸੇ ਨੂੰ ਲੀਗਲ ਐਡਵਾਈਸ ਦੇਣੀ ਹੈ ਉਸ ਦੇ ਲਈ ਜਿਹੜੇ ਵਕੀਲ ਭਾਈਚਾਰੇ ਦੇ ਲੋਕ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ। ਤਾਂ ਬੀਕੇਯੂ ਰਾਜੇਵਾਲ ਤੋਂ ਪਰਮ ਬੈਦਵਾਨ ਜਿਹੜੇ ਸਾਡੇ ਨਾਲ ਨੇ। ਪਰਮ, ਜੋ ਸਥਿਤੀ ਪੂਰੀ ਬਣੀ ਹੋਈ ਹੈ ਤਾਂ ਕਿਸਾਨ ਕਿਸ ਤਰੀਕੇ ਦੇ ਨਾਲ ਇਹਨਾਂ ਵਿਦਿਆਰਥੀਆਂ ਦੇ ਨਾਲ ਖੜੇ ਨੇ ਔਰ ਅਗਲੀ ਰਣਨੀਤੀ ਜਿਹੜੀ ਆ ਉਹ ਕਿਸ ਤਰੀਕੇ ਦੇ ਨਾਲ ਬਣਾਈ ਜਾਣੀ?
ਦੇਖੋ ਜੀ, ਮੈਂ ਗੱਲ ਦੱਸਦਾ ਜੀ, ਪੂਰੀ ਤਿਆਰ ਹੈ ਪੰਜਾਬ 'ਚ ਪੂਰਾ ਮਾਹੌਲ ਹੈ ਜਨ ਪੂਰੇ ਅੱਜ ਕੱਲ੍ਹ ਸੱਥਾਂ 'ਚ ਗੱਲਾਂ ਲੱਗੀਆਂ ਹੋਣ ਤੇ ਕਿਸਾਨ ਹੀ ਉਹਨਾਂ ਨੂੰ ਵੱਧ ਚੜ੍ਹ ਕੇ ਵੱਧ ਤੇ ਵੱਧ ਹੁਣ ਤਾਂ ਇਹੀ ਕਹਿੰਦਾ ਸੁਣਿਆ, ਚਲੋ ਚੰਡੀਗੜ੍ਹ, ਚਲੋ ਚੰਡੀਗੜ੍ਹ, ਤੇ ਇਹੀ ਗੱਲ ਹੋ ਰਹੀ ਹੈ ਸੱਥਾਂ ਦੇ ਵਿੱਚ। ਜਦੋਂ ਗੱਲ ਪਹੁੰਚ ਜਾਂਦੀ, ਜਦੋਂ ਚੁੱਲ੍ਹਿਆਂ 'ਚ ਗੱਲ ਆ ਜਾਂਦੀ ਹੈ ਨਾ, ਫਿਰ ਕਿਆ ਹੁੰਦਾ ਵੀ ਉਹ ਮਸਲੇ ਜਿਹੜੇ ਹੁੰਦੇ ਨੇ, ਉਹ ਛੋਟੇ ਲੱਗਣ ਲੱਗ ਜਾਂਦੇ। ਸਾਡੇ ਲੋਕ ਬਹੁਤ ਨਿਕਲ ਚੁੱਕੇ, ਹੁਣ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਥੇ ਸ਼ਮੂਲੀਅਤ ਕੀਤੀ ਗਈ ਹੈ। ਅਸੀਂ ਕਿਸਾਨ ਰਾਜੇਵਾਲ ਵੱਲੋਂ ਰੋਜ਼ 25-30 ਬੰਦਿਆਂ ਦਾ ਜਿਹੜੀ ਇੱਥੇ ਧਰਨੇ ਦੇ ਵਿੱਚ ਆਉਣਗੇ।
ਕੱਲ੍ਹ ਦਾ ਇੱਕ 7 ਤਰੀਕ ਦਾ ਪ੍ਰੋਗਰਾਮ ਹੈ, ਇੱਕ 10 ਤਰੀਕ ਦਾ ਵੱਡਾ ਇਕੱਠ ਸੱਦਿਆ ਗਿਆ, ਤਾਂ ਕੱਲ੍ਹ ਦੀ ਮੀਟਿੰਗ 'ਚ ਵੀ ਸ਼ਮੂਲੀਅਤ ਕਰੋਗੇ ਔਰ ਉਸ ਤੋਂ ਇਲਾਵਾ ਅਗਲੀ ਜਿਹੜੀ 10 ਤਰੀਕ ਦੀ ਹੈ?
ਹਾਂਜੀ, ਕੱਲ੍ਹ ਵੀ ਅਸੀਂ ਵੱਧ ਚੜ੍ਹ ਕੇ ਆਵਾਂਗੇ ਤੇ ਐਸੀ ਤਰ੍ਹਾਂ ਰੋਜ਼ ਦਾ ਹੀ ਹੈ ਸਾਡਾ ਤਾਂ। ਤੇ ਜਿਹੜੀ 10 ਵਾਲੀ ਹੈ, ਕਿਸਾਨ ਰਾਜੇਵਾਲ ਵੱਲੋਂ ਅਸੀਂ ਤਕਰੀਬਨ ਮੇਰੇ ਕਹਿ ਸਕਦਾ ਵੀ ਜਿਹੜੀ 2000 ਬੰਦੇ ਦੀ ਡਿਊਟੀ ਲਾਈ ਗਈ ਹੈ ਵੀ 2000 ਬੰਦਾ ਤੁਸੀਂ ਰਾਜੇਵਾਲ ਵੱਲੋਂ ਆਉਣਾ ਇੱਥੇ।
ਬਿਲਕੁਲ ਬਿਲਕੁਲ। ਤਾਂ ਇੱਕ ਵਾਰ ਹੋਰ ਵੀ ਤਸਵੀਰਾਂ ਜਿਹੜੀਆਂ ਨੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਵੀ ਕਿਸਾਨ ਆਗੂ ਜਿਹੜੇ ਨੇ ਉਹ ਕਿਸ ਤਰੀਕੇ ਦੇ ਨਾਲ ਸਹਿਯੋਗ ਉਹ ਕਰ ਰਹੇ ਨੇ।
ਹੂੰ
ਤਾਂ ਤੁਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਪਹੁੰਚੇ ਹੋ, ਤਾਂ ਕਿਸ ਤਰੀਕੇ ਦਾ ਸਹਿਯੋਗ ਤੁਹਾਨੂੰ ਦੇਣ ਦੇ ਲਈ ਕਿਹਾ ਗਿਆ, ਕਿਵੇਂ ਦੇ ਉਪਰਾਲੇ ਇਹਨਾਂ ਵਿਦਿਆਰਥੀਆਂ ਦੇ ਲਈ ਜਾਂ ਸਹਿਯੋਗ ਕਿਸ ਤਰੀਕੇ ਦਾ ਖਾਸ ਕਰਕੇ?
ਸਰ, ਸਾਨੂੰ ਜਿੱਦਾਂ ਵੀ ਇੱਥੇ ਮੈਨੇਜਮੈਂਟ ਕਹਿਣਗੇ, ਆਪਾਂ ਇਹਨਾਂ ਦੇ ਨਾਲ ਖੜ੍ਹੇ ਹਾਂ ਜੀ। ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਅਵਤਾਰ ਸਿੰਘ ਪੂਨੀਆ ਜੀ ਸਾਡੇ ਪ੍ਰਧਾਨ ਜੀ, ਉਹਨਾਂ ਦੇ ਨਾਲ ਆਏ ਹਾਂ ਜੀ।
ਕਿਉਂਕਿ ਕੱਲ੍ਹ ਦਾ ਇੱਕ ਪ੍ਰੋਗਰਾਮ, ਇੱਕ 10 ਤਰੀਕ ਦਾ ਵੱਡਾ ਇਕੱਠ ਜਿਹੜਾ ਉਸ ਦੇ ਲਈ ਵੀ ਨਾਲ ਸਹਿਯੋਗ ਕਰ।
ਹਾਂਜੀ, 7 ਤਰੀਕ ਨੂੰ ਮੀਟਿੰਗ ਹੈ ਇਹਨਾਂ ਦੀ, ਕੱਲ੍ਹ ਨੂੰ ਡਿਸਾਈਡ ਹੋਣਾ ਜੀ, ਕੱਲ੍ਹ ਨੂੰ ਜੋ ਵੀ ਹੈ ਨਾ, ਵੀ ਉਸ ਤੋਂ ਬਾਅਦ 10 ਤਰੀਕ ਨੂੰ ਇਹਨੇ ਸਾਨੂੰ ਮੈਸੇਜ ਦਿਆ ਜੀ ਆਉਣ ਵਾਸਤੇ।
ਬਿਲਕੁਲ ਬਿਲਕੁਲ। ਤਾਂ ਇਸ ਦੇ ਨਾਲ ਇਹ ਜਿਹੜੀਆਂ ਤਸਵੀਰਾਂ ਨੇ, ਇਹ ਜਿਵੇਂ ਜੋ ਸਹਿਯੋਗੀ ਜਿਵੇਂ ਤੁਸੀਂ ਕਰ ਰਹੇ ਹੋ, ਜ਼ਿਕਰ ਕਰ ਰਹੇ ਹੋ ਵੀ ਪੂਰੀ ਜਥੇਬੰਦੀ ਪਹੁੰਚੀ ਹੈ, ਤਾਂ ਅਗਲੀ ਰਣਨੀਤੀ ਜਿਹੜੀ ਹੈ ਉਹ ਜਥੇਬੰਦੀਆਂ ਵੱਲੋਂ ਕਿਸ ਤਰੀਕੇ ਦੀ ਰਹਿਣ ਵਾਲੀ?
ਅਗਲੀ ਰਣਨੀਤੀ ਹੈ ਜਿਹੜੀ, ਉਹ ਕੱਲ੍ਹ ਨੂੰ ਇਹਨਾਂ ਨੇ ਮੀਟਿੰਗ ਰੱਖੀ ਹੈ ਇੱਕ ਯੂਨੀਵਰਸਿਟੀ ਦੇ ਸਾਰੇ ਸਟੂਡੈਂਟਸ ਨੇ। ਸੋ ਅਸੀਂ ਡਾਕਟਰ ਦਰਸ਼ਨਪਾਲ ਜੀ, ਸੂਬਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਤੇ ਮੋਹਾਲੀ ਤੋਂ ਪ੍ਰਧਾਨ ਅਵਤਾਰ ਸਿੰਘ ਪੂਨੀਆ ਸਾਹਿਬ ਤੇ ਮੈਂ ਜਨਰਲ ਸਕੱਤਰ ਹੋਣ ਦੇ ਨਾਤੇ ਅਸੀਂ ਵੀ ਅੱਜ ਇੱਥੇ ਪਹੁੰਚੇ ਹੁੰਮ ਹੁਮਾ ਕੇ। ਪਹਿਲਾਂ ਵੀ ਪਰਸੋਂ ਸਾਡੀ ਯੂਨੀਅਨ ਆਈ ਸੀ। ਸੋ ਅੱਜ ਜਿਵੇਂ ਸਟੂਡੈਂਟਸ ਨੇ ਦੱਸਿਆ ਵੀ ਕੱਲ੍ਹ ਨੂੰ ਸਾਡੀ 1 ਵਜੇ ਮੀਟਿੰਗ ਹੈ, ਉਸ ਦੇ ਵਿੱਚ ਡਿਸਾਈਡ ਹੋਊਗਾ ਵੀ ਅਸੀਂ 10 ਤਰੀਕ ਨੂੰ ਕਿਹੜਾ ਪ੍ਰੋਗਰਾਮ ਲਿਖਣਾ ਜਾਂ ਕਿਹੜੇ ਚੱਕਾ ਜਾਮ ਕਰਨਾ, ਕਿਆ ਕਰਨਾ, ਜੇ ਪ੍ਰਸ਼ਾਸਨ ਕੁਝ 3-5 ਕਰਦਾ ਹੈ। ਸੋ ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਪੁਰਜ਼ੋਰ ਅਪੀਲ ਹੈ ਵੀ ਜੇ ਸਟੂਡੈਂਟਸ ਨੂੰ ਕੋਈ ਵੀ 19 21 ਹੁੰਦੀ ਹੈ ਤਾਂ ਹਮੇ ਸਾਰੇ ਪੁਆਧ ਵਾਲੇ ਹਿੱਕ ਡਾਹ ਕੇ ਖੜੇ ਆ ਇਹਨਾਂ ਦੇ ਨਾਲ। ਜੋ ਵੀ ਇਹ ਸਾਨੂੰ ਸੱਦਾ ਪੱਤਰ ਦੇਣਗੇ, ਸੋ ਅਸੀਂ ਉਹਦਾ ਸਵਾਗਤ ਕਰੂੰਗੇ।
ਬਿਲਕੁਲ। ਤਾਂ ਇੱਥੇ ਮਨਪ੍ਰੀਤ ਇਹ ਵੀ ਗੱਲ ਬੜੀ ਅਹਿਮ ਹੈ, ਕਿਉਂਕਿ ਇਹ ਲੜਾਈ ਇਕੱਲੀ ਹੁਣ ਵਿਦਿਆਰਥੀਆਂ ਦੀ ਨਹੀਂ ਰਹਿ ਗਈ, ਵੱਡੇ ਪੱਧਰ ਦੇ ਉੱਪਰ ਹੁਣ ਕਿਸਾਨ ਵੀ ਨਾਲ ਲੱਗ ਗਏ ਨੇ ਔਰ ਬਾਕੀ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਅਦਾਰੇ, ਅਹੁਦੇਦਾਰ ਜਿਹੜੇ ਨੇ ਇਹਨਾਂ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਖੜੇ ਨੇ, ਕਿਉਂਕਿ Senate ਚੋਣਾਂ ਨੂੰ ਬਹਾਲ ਕਰਾਉਣਾ, syndicate ਨੂੰ ਬਹਾਲ ਕਰਾਉਣਾ, ਉਹ ਕਿਉਂਕਿ ਪੰਜਾਬ ਯੂਨੀਵਰਸਿਟੀ ਇੱਕ ਇਕਲੌਤਾ ਅੰਗ ਜਿਹੜਾ ਬਣਦੀ ਜਾ ਰਹੀ ਹੈ, ਕਿਉਂਕਿ ਜਦੋਂ ਫੀਸਾਂ ਵੱਧਦੀਆਂ ਨੇ ਤਾਂ ਉਦੋਂ Senate ਦਾ ਮੁੱਦਾ ਭਖਦਾ ਹੈ, Senate ਨੇ ਅੱਗੇ ਹੋ ਕੇ ਉਹ ਸਾਰੀਆਂ ਚੀਜ਼ਾਂ ਨੂੰ ਰਲਾਉਣਾ ਹੁੰਦਾ, ਪਰ ਜੇਕਰ Senate syndicate ਭੰਗ ਰਿਹਾ ਤਾਂ ਉਸ ਤੋਂ ਬਾਅਦ ਵਿਦਿਆਰਥੀਆਂ ਦੀ ਫੀਸਾਂ ਰੋਕਣ ਵਾਲਾ, ਵਿਦਿਆਰਥੀਆਂ ਦੇ ਭਵਿੱਖ ਨੂੰ ਬਚਾਉਣ ਵਾਲਾ ਕੋਈ ਨਹੀਂ ਬਚਦਾ।
ਹੂੰ ਹੂੰ ਠੀਕ ਹੈ। ਹੂੰ ਵਾਕਈ।
ਤਾਂ ਇਸ ਤੋਂ ਬਾਅਦ ਹੀ ਕੀ ਤਸਵੀਰ ਨਿਕਲਦੀ ਹੈ, ਇਹ ਦੇਖਣਾ ਹੋਵੇਗਾ।
ਹੂੰ।